Lottery ਇੱਕ ਅਜਿਹੀ ਖੇਡ ਹੈ ਜਿਸ ਦੇ ਵਿੱਚ ਵਿਅਕਤੀ ਕਦੋਂ ਜਿੱਤ ਜਾਵੇ, ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ। ਕਿਸ ਦੀ ਕਿਸਮਤ ਕਦੋਂ ਚਮਕੇਗੀ, ਇਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਸੋ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਦੇ ਇੱਕ ਕਸਬੇ ਆਦਮਪੁਰ ਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਲਾਟਰੀ ਲੱਗੀ ਹੈ। ਇੱਕ ਵਿਅਕਤੀ ਜੋ ਕਿ ਕਬਾੜ ਦਾ ਕੰਮ ਕਰਦਾ ਸੀ, ਕਬਾੜ ਦਾ ਕੰਮ ਕਰਨ ਵਾਲੇ ਇਸ ਵਿਅਕਤੀ ਦੀ, ਜੱਗੀ ਦੀ ਲਾਟਰੀ ਲੱਗੀ ਹੈ। ਪਹਿਲਾ ਇਨਾਮ Punjab State Dear Rakhi Bumper ਦਾ ਢਾਈ ਕਰੋੜ ਰੁਪਏ ਦਾ ਇਸ ਵਿਅਕਤੀ ਨੇ ਜਿੱਤਿਆ ਹੋਇਆ। ਜੋ ਇਹ ਵਿਅਕਤੀ ਹੈ, ਇਸ ਨੇ ਪਿਛਲੇ ਪੰਜਾਹ ਸਾਲਾਂ ਤੋਂ ਲਾਟਰੀ ਪਾਈ ਹੈ, ਯਾਨੀ ਕਿ ਕਾਫੀ ਲੰਬੇ ਸਮੇਂ ਤੋਂ ਇਹ ਵਿਅਕਤੀ ਲਾਟਰੀ ਦੇ ਵਿੱਚ ਹਿੱਸਾ ਲੈ ਰਿਹਾ ਸੀ, ਲਾਟਰੀ ਖਰੀਦ ਰਿਹਾ ਸੀ। ਜਦੋਂ ਤੋਂ ਇਸਨੇ ਲਾਟਰੀ ਪਾਣੀ ਸ਼ੁਰੂ ਕੀਤੀ, ਉਸ ਵਕਤ ਲਾਟਰੀ ਦੀ ਕੀਮਤ ਮਹਿਜ਼ ਇੱਕ ਰੁਪਿਆ ਹੁੰਦੀ ਸੀ। ਹੌਲੀ ਹੌਲੀ ਕੀਮਤ ਵੀ ਵੱਧਦੀ ਗਈ, ਪਰ ਹਿੰਮਤ ਨਹੀਂ ਹਾਰੀ ਇਸ ਬੰਦੇ ਨੇ, ਯਾਨੀ ਕਿ ਆਪਣੀ ਕਿਸਮਤ ਤੇ ਵਿਸ਼ਵਾਸ ਰੱਖਿਆ ਕਿ ਇੱਕ ਨਾ ਇੱਕ ਦਿਨ ਇਸ ਦੀ ਕਿਸਮਤ ਜ਼ਰੂਰ ਇਸ ਦਾ ਸਾਥ ਦੇਵੇਗੀ, ਔਰ ਇੰਜ ਹੀ ਹੋਇਆ। ਕਾਫੀ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾ ਇਨਾਮ ਜਿੱਤਿਆ ਹੋਇਆ Punjab State Dear Rakhi Bumper ਦਾ, ਯਾਨੀ ਕਿ ਢਾਈ ਕਰੋੜ ਰੁਪਏ ਦਾ ਪਹਿਲਾ ਇਨਾਮ ਇਸ ਵਿਅਕਤੀ ਨੇ ਜਿੱਤਿਆ ਹੋਇਆ। ਔਰ ਇਹ ਵਿਅਕਤੀ ਜੋ ਕਿ ਕਬਾੜ ਦਾ ਕੰਮ ਕਰਦਾ, ਯਾਨੀ ਕਿ ਕਬਾੜ ਦਾ ਕੰਮ ਕਰਨ ਵਾਲੇ ਇਸ ਵਿਅਕਤੀ ਨੇ ਪਹਿਲਾ ਇਨਾਮ ਜਿੱਤਿਆ ਹੋਇਆ। ਔਰ ਅ, ਵਿਸ਼ੇਸ਼ ਗੱਲ ਇਹ ਹੈ ਕਿ ਇਸ ਵਿਅਕਤੀ ਦੇ ਕੋਲ ਅਜੇ ਆਪਣਾ ਘਰ ਨਹੀਂ ਹੈ ਅਤੇ ਆਪਣੀ ਨਾ ਹੀ ਦੁਕਾਨ ਹੈ। ਕਬਾੜ ਦਾ ਕੰਮ ਕਰਨ ਵਾਲੇ ਇਸ ਵਿਅਕਤੀ ਨੇ ਟਿਕਟ ਜਿੱਤਦਿਆਂ ਹੀ ਪਹਿਲਾਂ ਇਹ ਕਿਹਾ ਕਿ ਉਹ ਆਪਣਾ ਘਰ ਖਰੀਦੇਗਾ ਅਤੇ ਆਪਣੀ ਦੁਕਾਨ ਖਰੀਦੇਗਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕਬਾੜ ਦੇ ਕੰਮ ਦੇ ਉੱਤੇ ਨਿਰਭਰ ਸੀ ਅਤੇ ਆਪਣਾ ਘਰ ਅਤੇ ਦੁਕਾਨ ਨਹੀਂ ਬਣਾ ਪਾਇਆ। ਸੋ ਇਸ ਦੇ ਨਾਲ ਨਾਲ ਇਹ ਵਿਅਕਤੀ ਨੇ ਦੱਸਿਆ ਕਿ ਉਸਨੇ ਅ, ਟਿਕਟ ਜੋ ਜਲੰਧਰ ਦੇ ਇੱਕ ਸੇਲਰ ਤੋਂ ਖਰੀਦੀ ਹੈ, ਔਰ ਟਿਕਟ ਖਰੀਦ ਕੇ ਜਦ ਉਹ ਰਾਖੀ ਦੇ ਦਿਹਾੜੇ ਨੂੰ ਟਿਕਟ ਖਰੀਦ ਕੇ ਜਦ ਵਾਪਸ ਘਰ ਪਰਤਿਆ ਤਾਂ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਉਸ ਦਾ ਪਹਿਲਾ ਇਨਾਮ ਲੱਗ ਜਾਵੇਗਾ। ਪਰ ਐਤਵਾਰ ਦਾ ਦਿਨ ਸੀ, ਜਦ ਸਵੇਰ ਉੱਠਿਆ, ਅਖਬਾਰ ਪੜ੍ਹੀ ਤਾਂ ਅਖਬਾਰ ਦੇ ਵਿੱਚ ਉਸਨੇ ਦੇਖਿਆ ਕਿ ਉਸ ਦਾ ਪਹਿਲਾ ਇਨਾਮ ਲੱਗ ਗਿਆ। ਪਹਿਲਾਂ ਤਾਂ ਉਸ ਨੂੰ ਇਹ ਵੀ ਯਕੀਨ ਨਹੀਂ ਆਇਆ ਕਿ ਉਹ Lottery ਜਿੱਤ ਚੁੱਕਿਆ ਵੈ। ਬਾਅਦ ਦੇ ਵਿੱਚ ਜਦੋਂ ਉਸਨੇ ਚੈੱਕ ਕੀਤਾ, ਯਾਨੀ ਕਿ ਅਹ, ਜਦੋਂ ਉਸਨੂੰ ਫੋਨ ਆਇਆ ਜਦੋਂ Lottery ਏਜੰਸੀ ਤੋਂ ਜਿੱਥੋਂ ਟਿਕਟ ਖਰੀਦੀ ਸੀ, ਤਾਂ ਉਸਨੂੰ ਯਕੀਨ ਹੋਇਆ ਕਿ ਉਸ ਦਾ ਪਹਿਲਾ ਇਨਾਮ ਲੱਗ ਚੁੱਕਿਆ ਹੋਇਆ। ਸੋ ਅਹ, ਇਹ ਵਿਅਕਤੀ ਵੈ ਜਿਸ ਦਾ ਪਹਿਲਾ ਇਨਾਮ ਲੱਗਿਆ ਵਾ ਢਾਈ ਕਰੋੜ ਰੁਪਏ ਦਾ। ਔਰ ਬੇਹੱਦ ਖਾਸ ਗੱਲ ਹੈ ਕਿ ਵਿਅਕਤੀ ਨੇ ਕਿਸਮਤ ਦੇ ਸਹਾਰੇ ਅਹ, ਜੋ ਪੰਜਾਹ ਸਾਲ ਕੱਢ ਦਿੱਤੇ, ਯਾਨੀ ਕਿ ਆਪਣੀ ਕਿਸਮਤ ਅਜ਼ਮਾਉਂਦਿਆਂ ਪੰਜਾਹ ਸਾਲ ਹੋ ਚੁੱਕੇ ਨੇ, ਔਰ ਪੰਜਾਹ ਸਾਲ ਬਾਅਦ Punjab State Dear Lottery Rakhi Bumper ਇਸ ਵਿਅਕਤੀ ਨੇ ਜਿੱਤਿਆ ਹੈ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।